ਇੱਕ ਇੱਕ ਮਿੰਟ ਜੀ, ਖਾਲਸਾ ਜੀ।
ਟਾਵਰ ਦੇ ਉੱਤੇ ਜਿਹੜੇ ਬੈਠੇ ਆ, ਤਾਂ ਸਮਰਥਨ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਹੈਗੀਆਂ ਉਹ ਪਹੁੰਚ ਰਹੀਆਂ। ਸੋ ਸਾਡੇ ਨਾਲ ਅ, ਸ਼ਾਹੀ ਇਮਾਮ ਸਾਹਿਬ ਹੈ। ਇਮਾਮ ਸਾਹਿਬ।
ਸਵਾਮੀ ਰਜੇਸ਼ਵਰਾਨੰਦ ਜੀ ਅੰਬਾਲੇ ਵਾਲੇ, ਉਹ ਵੀ ਪਹੁੰਚ ਰਹੇ ਆ।
ਸਾਰੇ ਹੀ ਧਾਰਮਿਕ ਮੁਕੱਦਸ ਗ੍ਰੰਥਾਂ ਦੀਆਂ ਔਰ ਅਲੱਗ-ਅਲੱਗ ਧਰਮ ਦੇ ਜੋ ਵੀ
ਆ ਕੇ ਸਜੋ, ਬੈਠਿਆਂ ਦੀ ਹਾਜ਼ਰੀ ਲੱਗਦੀ ਹੈ ਬਾਬਾ ਜੀ, ਤੁਰੇ ਫਿਰਦਿਆਂ ਨਹੀਂ ਲੱਗਦੀ। ਸਾਰੇ ਮਸਲੇ ਹੁੰਦੇ ਨੇ, ਉਹਨਾਂ ਮਸਲਿਆਂ ਲਈ ਆਪਣੇ ਜਿਹੜੇ ਧਰਮ ਦੇ ਨੁਮਾਇੰਦੇ ਨੇ ਉਹ ਕੁਝ ਆਵਾਜ਼ ਉਠਾਉਂਦੇ ਨੇ, ਪਰ ਜੇਕਰ ਉਹੀ ਆਵਾਜ਼ ਵੱਡੇ ਪੱਧਰ ਤੇ ਇਕੱਠੀ ਹੋ ਕੇ ਇਕੱਠੇ ਪ੍ਰੋਗਰਾਮ ਰੱਖ ਕੇ ਬੁਲੰਦ ਕੀਤੀ ਜਾਵੇ ਤਾਂ ਸਰਕਾਰਾਂ ਤੇ ਦਬਾਅ ਬਹੁਤ ਛੇਤੀ ਬਣ ਸਕਦਾ।
ਲਿਆਇਆ ਜਾਏਗਾ ਔਰ ਫੈਸਲੇ ਦਾ ਜਿਹੜਾ ਇੰਪਲੀਮੈਂਟ ਹੈ, ਜਿਹੜੀ ਸਜ਼ਾ ਦਿੱਤੀ ਜਾਏਗੀ, ਉਹ ਜਨਤਕ ਤੌਰ ਤੇ ਦਿੱਤੀ ਜਾਏਗੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਤਾਕਤਾਂ ਜਿਹੜੇ ਵੀ ਧਰਮਾਂ ਦੇ ਖਿਲਾਫ ਬੇਅਦਬੀ ਕਰਨੀਆਂ ਚਾਹੁੰਦੀਆਂ, ਉਹਨਾਂ ਨੂੰ ਕੰਨ ਹੋ ਜਾਵੇ ਕਿ ਪੰਜਾਬ ਦੀ ਧਰਤੀ ਤੇ ਅਗਰ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰੋਗੇ ਤੇ ਉਹਦੀ ਸਖਤ ਸਜ਼ਾ ਜਿਹੜਾ ਜਨਤਕ ਤੌਰ ਤੇ।
ਪੰਜਾਬ ਤੱਕ ਮਿਸਾਲ ਹੈ, ਸਾਰੇ ਧਰਮਾਂ ਦੇ ਲੋਕ ਇੱਕ ਗੁਲਦਸਤੇ ਕੇ ਵਾਂਗੂ ਰਹਿੰਦੇ ਹੈ।
ਜੀ।
ਆਪ ਜੀ ਕੀ ਕਹੋਗੇ?
ਪੰਜਾਬ ਅੱਜ ਤੋਂ ਨਹੀਂ, ਪਿਛਲੇ ਕਈ ਹਜ਼ਾਰ ਸਾਲਾਂ ਤੋਂ, ਔਰ ਅਗਰ ਤੁਸੀਂ ਦੇਖੋ ਤੇ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਇਤਿਹਾਸ ਹੈ, ਉਹਦੇ 'ਚ ਤੁਹਾਨੂੰ ਸਿੱਖ ਪੰਥ ਦੇ ਸੱਜੇ ਖੱਬੇ ਮੁਸਲਮਾਨ ਤੇ ਹਿੰਦੂ ਐਨ ਭਰਾਵਾਂ ਵਾਂਗੂ ਜੁੜੇ ਖੜੇ ਨਜ਼ਰ ਆਉਣਗੇ। ਚਾਹੇ ਤੁਸੀਂ ਭਾਈ ਲਾਲੋ ਤੋਂ ਲੈ ਲਓ ਜਾਂ ਫਿਰ ਦੀਵਾਨ ਟੋਡਰਮਲ ਨੂੰ ਲੈ ਲਓ, ਚਾਹੇ ਮਲਾ ਨਵਾਬ ਮਲੇਰਕੋਟਲੇ ਨੂੰ ਲੈ ਲਓ ਜਾਂ ਨਬੀ ਖਾਂ ਗਨੀ ਖਾਨ ਨੂੰ ਲੈ ਲਓ, ਤੁਹਾਨੂੰ ਮੁਸਲਮਾਨ ਤੇ ਹਿੰਦੂ ਜਿਹੜੇ ਨੇ ਤੇ ਉਹ ਸਿੱਖ ਕੌਮ ਦੇ ਨਾਲ ਹਮੇਸ਼ਾ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਖੜੇ ਰਹੇ ਨੇ। ਅੱਜ ਵੀ ਇਹ ਜਿਹੜੀਆਂ ਤਿੰਨੋਂ ਕੌਮਾਂ ਨੇ, ਇਹ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ। ਦੁਨੀਆ ਦੀ ਕੋਈ ਤਾਕਤ ਕਿਸੇ ਸ਼ਰਾਰਤ ਦੇ ਜ਼ਰੀਏ ਸਾਡੀ ਏਕਤਾ ਨੂੰ ਤੋੜ ਨਹੀਂ ਸਕਦੀ।
ਪੰਜਾਬ ਦੇ ਵਿੱਚ ਖਾਲਸਾ ਅੱਠ ਮਹੀਨੇ ਤੋਂ ਵੱਧ ਵਕਤ ਹੋ ਗਿਆ, ਸਾਰੇ ਧਰਮਾਂ ਦੇ ਗ੍ਰੰਥਾਂ ਦੇ ਲਈ ਸਖਤ ਕਾਨੂੰਨ ਬਣੇ, ਅੱਜ ਆਪ ਆਏ ਹੋ, ਕੀ ਕਹਿਣਾ ਆਪ ਜੀ ਦਾ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮਤ ਵਾਲਾ ਹੈ। ਅ, ਸਰਦਾਰ ਗੁਰਜੀਤ ਸਿੰਘ ਜੀ ਪਿਛਲੇ ਦੋ ਸੌ ਸਤਵੰਜਾ ਦਿਨਾਂ ਤੋਂ ਇਸ ਟਾਵਰ ਦੇ ਉੱਤੇ ਇੱਕ ਮੋਰਚਾ ਲਾ ਕੇ ਬੈਠੇ ਨੇ। ਅ, ਇਸ ਮੋਰਚੇ ਦਾ ਮਕਸਦ ਇਹੀ ਸੀ ਕਿ ਜਨਤਾ ਦਾ, ਸਰਕਾਰ ਦਾ ਇਸ ਪਾਸੇ ਧਿਆਨ ਦਿਵਾਉਣਾ ਕਿ ਆਏ ਦਿਨ ਜਦ ਕੋਈ ਬੇਅਦਬੀ ਹੁੰਦੀ ਹੈ ਤੇ ਉਹਦੇ ਮੁਲਜ਼ਮਾਂ ਦੇ ਖਿਲਾਫ ਕੋਈ ਢੁਕਵਾਂ ਕਾਨੂੰਨ ਜਿਹੜਾ ਉਹ ਨਹੀਂ ਬਣਿਆ ਅਜੇ ਤੱਕ। ਤੇ ਪੰਜਾਬ ਦੇ ਵਿੱਚ ਕਿਉਂਕਿ ਬਰਗਾੜੀ ਤੋਂ ਬਾਅਦ ਇੱਕ ਟ੍ਰੈਂਡ ਜਿਹਾ ਚੱਲ ਪਿਆ ਸੀ, ਕਦੀ ਕਿਸੇ ਧਰਮ ਦੀ ਬੇਅਦਬੀ ਕੀਤੀ ਗਈ, ਕਦੀ ਕਿਸੇ ਧਰਮ ਦੀ, ਤੇ ਮੈਂ ਸਮਝਦਾ ਹਾਂ ਕਿ ਇਹਦੇ ਖਿਲਾਫ ਇੱਕ ਵਧੀਆ ਠੋਸ ਕਾਨੂੰਨ ਬਣਾਉਣਾ ਵਕਤ ਦੀ ਅਹਿਮ ਜ਼ਰੂਰਤ ਹੈ। ਔਰ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਮੈਨੂੰ ਪਤਾ ਲੱਗਿਆ ਕਿ ਕਾਨੂੰਨ ਦਾ ਮੁਸੱਵਦਾ ਤਿਆਰ ਹੈ। ਅ, ਸ਼੍ਰੀ ਅਮਨ ਅਰੋੜਾ ਜੀ ਜਿਹੜੇ ਮੰਤਰੀ ਨੇ, ਉਹਨਾਂ ਨਾਲ ਇਹਨਾਂ ਦੀ ਗੱਲਬਾਤ ਵੀ ਚੱਲ ਰਹੀ ਹੈ, ਲੇਕਿਨ ਉਸ ਕਾਨੂੰਨ ਦੇ ਮੁਸੱਵਦੇ 'ਚ ਮੈਂ ਕਹਿਣਾ ਚਾਹੁੰਦਾ ਕਿ ਇਹ ਵੀ ਜਿਹੜਾ ਵੀ ਕੋਈ ਬੇਅਦਬੀ ਦਾ ਕਾਂਡ ਹੁੰਦਾ ਜਾਂ